ਦੋਸਤੋ, ਇੱਕ ਭਾਈਚਾਰਾ ਬਹੁਤ ਪੁਰਾਣਾ, ਸਦੀਆਂ ਤੋਂ punjab ਦੇ ਵਿੱਚ ਰਹਿ ਰਿਹਾ, ਜੋ ਆਪਣੇ ਹੱਥੀਂ ਕਿਰਤ ਕਰਕੇ ਆਪਣਾ ਪਰਿਵਾਰ ਪਾਲਦਾ ਤੇ ਸਭਨਾਂ ਦਾ ਭਲਾ ਮੰਗਦਾ ਹੈ। ਉਹ ਭਾਈਚਾਰਾ ਹੈ ਤਰਖਾਣ ਭਾਈਚਾਰਾ, ਜਿਨ੍ਹਾਂ ਦੀ ਮਹਾਰਤ, ਉਹਨਾਂ ਦੇ ਹੱਥਾਂ ਦੀ ਕਲਾ ਕਿਸੇ ਦੀ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਪਰ ਤਰਖਾਣ ਭਾਈਚਾਰੇ ਨੂੰ ਸਾਡੇ punjab ਦੇ ਹੀ ਕੁਝ ਸ਼ਰਾਰਤੀ ਅਤੇ ਮਾਨਸਿਕ ਤੌਰ ਤੇ ਬਿਮਾਰ ਲੋਕ ਤਰਖਾਣ ਭਾਈਚਾਰੇ ਦਾ ਮਜ਼ਾਕ ਉਡਾਉਂਦੇ ਹਨ। ਮਜ਼ਾਕ ਦੇ ਵਿੱਚ ਤਰਖਾਣ ਭਾਈਚਾਰੇ ਦੇ ਲੋਕਾਂ ਨੂੰ ਗੁੱਲੀਘੜ ਕਿਹਾ ਜਾਂਦਾ ਹੈ, ਜੋ ਇੱਕ ਤਰੀਕੇ ਨਾਲ ਤਰਖਾਣ ਭਾਈਚਾਰੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਹੈ। ਪਰ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਅਸਲ ਗੁੱਲੀਘੜ ਦਾ ਮਤਲਬ ਕੀ ਹੈ, ਇਸ ਦੇ ਪਿੱਛੇ ਅਸਲ ਇਤਿਹਾਸ, ਕਿਉਂ ਤਰਖਾਣਾਂ ਨੂੰ ਗੁੱਲੀਘੜ ਕਿਹਾ ਜਾਂਦਾ ਹੈ। ਨਾਲ ਹੀ ਦੱਸਾਂਗੇ ਤਰਖਾਣ ਭਾਈਚਾਰੇ ਦਾ ਪੁਰਾਣਾ ਇਤਿਹਾਸ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤਰਖਾਣ ਭਾਈਚਾਰੇ ਦੇ ਨਾਲ ਗੁੱਲੀਘੜ ਸ਼ਬਦ ਕਿਉਂ ਤੇ ਕਿਸ ਨੇ ਲਗਾਇਆ ਸੀ, ਇਸ ਬਾਰੇ ਜਾਣ ਕੇ ਉਹਨਾਂ ਲੋਕਾਂ ਦਾ ਸਿਰ ਸ਼ਰਮ ਦੇ ਨਾਲ ਨੀਵਾਂ ਹੋ ਜਾਵੇਗਾ ਜੋ ਤਰਖਾਣ ਭਾਈਚਾਰੇ ਨੂੰ ਮਜ਼ਾਕ ਦੇ ਵਿੱਚ ਗੁੱਲੀਘੜ ਕਹਿ ਕੇ ਬੁਲਾਉਂਦੇ ਹਨ, ਕਿਉਂਕਿ ਉਹ ਤਰਖਾਣ ਭਾਈਚਾਰੇ ਦੇ ਅਸਲ ਇਤਿਹਾਸ ਤੋਂ ਜਾਣੂ ਹੀ ਨਹੀਂ। ਆਪਣਾ ਅੱਜ ਦਾ ਵਿਸ਼ਾ ਅੱਗੇ ਜਾਰੀ ਰੱਖਦੇ ਹਾਂ, ਪਰ ਉਸ ਤੋਂ ਪਹਿਲਾਂ ਸਭ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, punjab ਦੀ ਧਰਤੀ ਗੁਰੂਆਂ, ਪੀਰਾਂ, ਸੰਤਾਂ ਅਤੇ ਰਹਿਬਰਾਂ ਦੀ ਧਰਤੀ ਹੈ। ਇਸ ਧਰਤੀ ਉੱਤੇ ਅਨੇਕਾਂ ਹੀ ਗੁਰੂਆਂ ਪੀਰਾਂ ਨੇ ਸਮੇਂ-ਸਮੇਂ ਉੱਤੇ ਅਵਤਾਰ ਧਾਰ ਕੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹੇ ਪਾਇਆ ਸੀ। ਅੱਜ ਵੀ punjab ਦੀ ਧਰਤੀ ਉੱਤੇ ਅਨੇਕਾਂ ਧਰਮਾਂ, ਅਨੇਕਾਂ ਜਾਤਾਂ ਦੇ ਲੋਕ ਰਹਿੰਦੇ ਹਨ, ਪਰ ਸਾਡੇ ਸਿੱਖ ਗੁਰੂ ਸਾਹਿਬਾਨਾਂ ਨੇ ਸਾਨੂੰ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਨਾਅਰਾ ਦੇ ਕੇ ਸਭ ਨੂੰ ਬਰਾਬਰ ਹੱਕ ਦਿੱਤੇ ਹਨ ਅਤੇ ਸਭ ਨੂੰ ਇੱਕ ਥਾਂ ਤੇ ਰੱਖਿਆ ਹੈ। ਸਿੱਖ ਧਰਮ ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਦਿੰਦਾ ਹੈ। ਸਿੱਖ ਧਰਮ ਦਾ ਮੁੱਖ ਫਲਸਫਾ ਹੀ ਇਹੀ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਭਾਵ ਪੂਰਨ ਸਿੱਖ ਸਰਬੱਤ ਦਾ ਹੀ ਭਲਾ ਮੰਗਦਾ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਅਤੇ ਵਹਿਮਾਂ ਭਰਮਾਂ ਦਾ ਸ਼ੁਰੂ ਤੋਂ ਮੁੱਢ ਤੋਂ ਹੀ ਖੰਡਨ ਕੀਤਾ ਹੈ। punjab ਵਿੱਚ ਵਸਦਾ ਇੱਕ ਤਰਖਾਣ ਭਾਈਚਾਰਾ ਜੋ ਸਭ ਤੋਂ ਨਿਰਾਲਾ ਹੈ। ਅੱਜ ਜਦੋਂ ਵੀ ਕੋਈ ਕਿਸੇ ਹੱਥਾਂ ਨਾਲ ਤਿਆਰ ਕੀਤੇ ਕਿਸੇ ਆਰਟ ਨੂੰ, ਕੋਈ ਕਿਸੇ ਸ਼ਿਲਪਕਾਰ ਦੀ ਕਲਾ ਨੂੰ ਅਤੇ ਤਰਖਾਣ ਭਾਈਚਾਰੇ ਵੱਲੋਂ ਤਿਆਰ ਕੀਤੀਆਂ ਕਲਾਕ੍ਰਿਤੀਆਂ ਨੂੰ ਕੋਈ ਦੇਖਦਾ ਹੈ ਤਾਂ ਉਹ ਦੇਖਦਾ ਹੀ ਰਹਿ ਜਾਂਦਾ। ਤਰਖਾਣ ਭਾਈਚਾਰੇ ਦਾ ਇਤਿਹਾਸ ਸਿੱਖ ਇਤਿਹਾਸ ਦੇ ਨਾਲ ਬਿਲਕੁਲ ਨਾਲ-ਨਾਲ ਹੀ ਚੱਲਦਾ ਆ ਰਿਹਾ ਹੈ। ਸਿੱਖ ਕੌਮ ਦਾ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਜਿਨ੍ਹਾਂ ਨੇ ਮੁਗਲ ਫੌਜਾਂ ਦੇ ਆਹੂ ਲਾਹ ਲਾਹ ਸੁੱਟੇ ਸਨ, ਉਹ ਤਰਖਾਣ ਭਾਈਚਾਰੇ ਵਿੱਚੋਂ ਆਉਂਦੇ ਸਨ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਪਿਤਾ ਦਾ ਨਾਮ ਸਰਦਾਰ ਭਗਵਾਨ ਸਿੰਘ ਸੀ ਅਤੇ ਉਹਨਾਂ ਦੇ ਦਾਦਾ ਜੀ ਦਾ ਨਾਮ ਸਰਦਾਰ ਹਰਦਾਸ ਸਿੰਘ ਜੀ ਸੀ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਦਾਦਾ ਜੀ ਸਰਦਾਰ ਹਰਦਾਸ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਰਹਿੰਦੇ ਸਨ। ਉਹਨਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਅੰਮ੍ਰਿਤ ਪਾਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਸੀ।
ਭਾਈ ਹਰਦਾਸ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ ਰਹਿ ਕੇ ਜੰਗਾਂ ਯੁੱਧਾਂ ਵਾਸਤੇ ਸਾਰੇ ਸਿੰਘਾਂ ਲਈ ਵਧੀਆ ਤੋਂ ਵਧੀਆ ਹਥਿਆਰ ਅਤੇ ਸ਼ਸਤਰ ਤਿਆਰ ਕਰਿਆ ਕਰਦੇ ਸਨ। ਤੁਸੀਂ ਇਹ ਇਤਿਹਾਸ ਤਾਂ ਸਭ ਨੇ ਪੜ੍ਹਿਆ ਹੋਵੇਗਾ ਕਿ ਇੱਕ ਵਾਰ ਮੁਗਲ ਹਾਕਮ ਨੇ ਇੱਕ ਹਾਥੀ ਨੂੰ ਸ਼ਰਾਬ ਪਿਆ ਕੇ ਉਸ ਦੇ ਮੱਥੇ ਤੇ ਮੋਟੀਆਂ ਲੋਹੇ ਦੀਆਂ ਤਵੀਆਂ ਬੰਨ੍ਹ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲ ਨੂੰ ਕਿਲ੍ਹੇ ਵੱਲ ਤੋਰ ਦਿੱਤਾ ਸੀ। ਇਹ ਭੂਤਰਿਆ ਹੋਇਆ ਸ਼ਰਾਬੀ ਹਾਥੀ ਮੁਗਲ ਫੌਜਾਂ ਨੂੰ ਹੀ ਮਿੱਧਦਾ ਹੋਇਆ ਸਿੱਖ ਫੌਜ ਅਤੇ ਸਿੱਖਾਂ ਦੇ ਕਿਲ੍ਹੇ ਵੱਲ ਵਧ ਰਿਹਾ ਸੀ। ਇਹ ਸਾਰੀ ਵਿਥਿਆ ਜਦੋਂ ਸਿੰਘਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੱਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਹੱਸ ਕੇ ਕਿਹਾ ਕਿ ਸਿੰਘੋ, ਘਬਰਾਓ ਨਾ, ਸਾਡੇ ਕੋਲ ਵੀ ਹਾਥੀ ਦਾ ਮੁਕਾਬਲਾ ਕਰਨ ਲਈ ਇੱਕ ਹਾਥੀ ਹੈ। ਤਾਂ ਉਸ ਵਕਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉੱਥੇ ਬੈਠੇ ਦੁਨੀ ਚੰਦ ਵੱਲ ਇਸ਼ਾਰਾ ਕੀਤਾ ਅਤੇ ਕਿਹਾ ਕਿ ਉਸ ਭੂਤਰੇ ਹੋਏ ਹਾਥੀ ਦੇ ਨਾਲ ਸਾਡਾ ਇਹ ਬੱਬਰ ਸ਼ੇਰ ਹਾਥੀ ਮੁਕਾਬਲਾ ਕਰੇਗਾ। ਪਰ ਦੁਨੀ ਚੰਦ ਡਰਦਾ ਰਾਤ ਨੂੰ ਕਿਲ੍ਹੇ ਵਿੱਚੋਂ ਹੀ ਭੱਜ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਨੇ ਮੈਨੂੰ ਹਾਥੀ ਦੇ ਅੱਗੇ ਸੁੱਟ ਕੇ ਮਰਵਾ ਦੇਣਾ ਹੈ। ਦੁਨੀ ਚੰਦ ਦੀ ਰਾਤ ਨੂੰ ਕਿਲ੍ਹੇ ਤੋਂ ਛਾਲ ਮਾਰਦੇ ਸਮੇਂ ਲੱਤ ਟੁੱਟ ਗਈ। ਉਸ ਵਕਤ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭੂਤਰੇ ਹੋਏ ਸ਼ਰਾਬੀ ਹਾਥੀ ਦਾ ਮੁਕਾਬਲਾ ਕਰਨ ਵਾਸਤੇ ਭਾਈ ਬਚਿੱਤਰ ਸਿੰਘ ਜੀ ਨੂੰ ਥਾਪੜਾ ਦਿੱਤਾ। ਭਾਈ ਬਚਿੱਤਰ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਇੱਕ ਨਾਗਣੀ ਦੇ ਨਾਲ ਹਾਥੀ ਦੇ ਮੱਥੇ ਦੇ ਵਿੱਚ ਇੱਕੋ ਹੀ ਅਜਿਹਾ ਵਾਰ ਕੀਤਾ ਕਿ ਹਾਥੀ ਦਾ ਮੱਥਾ ਲੋਹੇ ਦੀਆਂ ਮੋਟੀਆਂ ਤਵੀਆਂ ਬੰਨ੍ਹੇ ਹੋਣ ਦੇ ਬਾਵਜੂਦ ਹੀ ਚੀਰ ਕੇ ਸੁੱਟ ਦਿੱਤਾ ਸੀ। ਜਿਸ ਤੋਂ ਬਾਅਦ ਹਾਥੀ ਦਰਦ ਦਾ ਮਾਰਾ ਚੀਕਦਾ ਹੋਇਆ ਪਿਛਾਂਹ ਵੱਲ ਨੂੰ ਮੁਗਲ ਫੌਜਾਂ ਨੂੰ ਮਿੱਧਦਾ ਭੱਜਿਆ ਤੇ ਕੁਝ ਦੇਰ ਦੂਰ ਜਾਣ ਤੋਂ ਬਾਅਦ ਉੱਥੇ ਹੀ ਮਾਰਿਆ ਗਿਆ। ਅਤੇ ਭਾਈ ਬਚਿੱਤਰ ਸਿੰਘ ਨੇ ਜਿਸ ਨਾਗਣੀ ਦੇ ਨਾਲ ਉਸ ਭੂਤਰੇ ਹੋਏ ਸ਼ਰਾਬੀ ਹਾਥੀ ਦਾ ਸ਼ਿਕਾਰ ਕੀਤਾ ਸੀ, ਉਹ ਨਾਗਣੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਦਾਦਾ ਜੀ ਸਰਦਾਰ ਹਰਦਾਸ ਸਿੰਘ ਜੀ ਨੇ ਬਣਾਈ ਸੀ। ਭਾਈ ਹਰਦਾਸ ਜੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਤਰਖਾਣ ਸਿੱਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸਮੂਹ ਸਿੰਘਾਂ ਵਾਸਤੇ ਜੰਗ ਲਈ ਸ਼ਸਤਰ ਤਿਆਰ ਕਰਿਆ ਕਰਦੇ ਸਨ। ਇਹਨਾਂ ਤਰਖਾਣ ਸਿੱਖਾਂ ਵੱਲੋਂ ਲੱਕੜ ਦੇ ਤਿਆਰ ਕੀਤੇ ਸ਼ਸਤਰਾਂ ਦੇ ਦਸਤੇ ਇੰਨੇ ਬਾਕਮਾਲ ਹੁੰਦੇ ਸਨ ਕਿ ਇਹਨਾਂ ਲੱਕੜ ਦੇ ਦਸਤਿਆਂ ਸਾਹਮਣੇ ਲੋਹੇ ਦੇ ਹਥਿਆਰ ਵੀ ਨਹੀਂ ਸਨ ਟਿਕ ਸਕਦੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਸਾਰੀਆਂ ਬੰਦੂਕਾਂ ਦੇ ਵੱਟ ਵੀ ਇਹਨਾਂ ਤਰਖਾਣ ਸਿੱਖਾਂ ਤੇ ਭਾਈ ਹਰਦਾਸ ਜੀ ਵੱਲੋਂ ਹੀ ਤਿਆਰ ਕੀਤੇ ਜਾਂਦੇ ਸਨ। ਤਰਖਾਣ ਸਿੱਖਾਂ ਵੱਲੋਂ ਲੱਕੜ ਦੇ ਤਿਆਰ ਕੀਤੇ ਦਸਤਿਆਂ ਦੇ ਨਾਲ ਆਪਣੇ ਲੋਹੇ ਦੇ ਹਥਿਆਰ ਟੁੱਟਦੇ ਵੇਖ ਬਾਈ ਧਾਰ ਦੇ ਰਾਜੇ ਅਤੇ ਮੁਗਲ ਰਾਜੇ ਬੁਖਲਾ ਉੱਠੇ ਸਨ। ਉਹ ਆਪਣੇ ਕਾਰੀਗਰਾਂ ਨੂੰ ਲਾਹਣਤਾਂ ਪਾਉਂਦੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਲੱਗੇ ਅਤੇ ਕਹਿੰਦੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਥਿਆਰਾਂ ਦੇ ਦਸਤੇ ਉਹਨਾਂ ਗੁੱਲੀ ਘੜਾਂ ਵੱਲੋਂ ਤਿਆਰ ਕੀਤੇ ਗਏ ਹਨ, ਜੋ ਕੱਲ੍ਹ ਤੱਕ ਖੇਡਣ ਵਾਲੀਆਂ ਗੁੱਲੀਆਂ ਹੀ ਘੜਦੇ ਸਨ, ਪਰ ਅੱਜ ਉਹਨਾਂ ਗੁੱਲੀ ਘੜਾਂ ਦੇ ਹੱਥਾਂ ਨਾਲ ਬਣਾਏ ਹੋਏ ਲੱਕੜ ਦੇ ਦਸਤੇ ਹੀ ਲੋਹੇ ਦੇ ਹਥਿਆਰਾਂ ਨੂੰ ਚੂਰ-ਚੂਰ ਕਰ ਰਹੇ ਹਨ।
ਇਹਨਾਂ ਤਰਖਾਣ ਸਿੱਖਾਂ ਵੱਲੋਂ ਲੱਕੜ ਦੇ ਹੀ ਇੰਨੇ ਮਾਰੂ ਹਥਿਆਰ ਬਣਾਏ ਗਏ ਕਿ ਉਹ ਜੋ ਲੋਹੇ ਦੀਆਂ ਸੱਤ-ਸੱਤ ਤਵੀਆਂ ਚੀਰ ਕੇ ਹਾਥੀਆਂ ਨੂੰ ਮਾਰ ਦਿੰਦੇ ਸਨ। ਉਸ ਵਕਤ ਪਹਿਲੀ ਵਾਰ ਇਹ ਗੁੱਲੀਘੜ ਸ਼ਬਦ ਤਰਖਾਣ ਸਿੱਖਾਂ ਲਈ ਮੁਗਲ ਰਾਜਿਆਂ ਵੱਲੋਂ ਵਰਤਿਆ ਗਿਆ ਸੀ, ਜੋ ਕਿ ਸਿਰਫ ਤੇ ਸਿਰਫ ਉਹਨਾਂ ਦੀ ਈਰਖਾ ਦਾ ਹੀ ਇੱਕ ਪ੍ਰਗਟਾਵਾ ਸੀ। ਪਰ ਅੱਜ ਦੇ ਵਰਤਮਾਨ ਸਮੇਂ ਵਿੱਚ ਜੋ ਵੀ ਕੋਈ ਤਰਖਾਣ ਭਾਈਚਾਰੇ ਦੇ ਸਿੱਖਾਂ ਨੂੰ ਗੁੱਲੀਘੜ ਕਹਿ ਕੇ ਉਹਨਾਂ ਦਾ ਮਜ਼ਾਕ ਉਡਾਉਂਦਾ ਹੈ, ਤਾਂ ਉਹ ਇਹ ਗੱਲ ਸੋਚ ਲਵੇ ਕਿ ਉਹ ਗੁੱਲੀਘੜ ਕਹਿ ਕੇ ਉਹਨਾਂ ਮੁਗਲਾਂ ਦਾ ਸਾਥੀ ਬਣ ਰਿਹਾ ਹੈ ਜੋ ਸਿੰਘਾਂ ਦੇ ਨਾਲ ਯੁੱਧ ਲੜਦੇ ਸਨ ਅਤੇ ਸਿੱਖਾਂ ਦਾ ਵੈਰੀ ਬਣ ਰਿਹਾ ਹੈ। ਸੋ ਹੁਣ ਸਿੱਖ ਧਰਮ ਦੇ ਨਾਲ ਸੰਬੰਧ ਰੱਖਣ ਵਾਲੇ ਲੋਕੋ, ਤਰਖਾਣ ਭਾਈਚਾਰੇ ਦੇ ਸਿੱਖਾਂ ਨੂੰ ਗੁੱਲੀਘੜ ਕਹਿਣ ਲੱਗਿਆਂ ਅੱਗੇ ਤੋਂ 100 ਵਾਰ ਸੋਚਿਓ ਜੋ। ਇਸੇ ਹੀ ਤਰਖਾਣ ਭਾਈਚਾਰੇ ਦੇ ਵਿੱਚੋਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਉਹ ਸਿੱਖ ਸੂਰਬੀਰ ਯੋਧਾ ਸੀ ਜਿਸ ਨੇ ਦਿੱਲੀ ਫਤਿਹ ਕਰਕੇ ਦਿੱਲੀ ਦਾ ਉਹ ਤਖਤ ਜਿਸ ਉੱਤੇ ਬੈਠ ਕੇ ਮੁਗਲ ਰਾਜੇ ਸਿੱਖਾਂ ਉੱਤੇ ਜ਼ੁਲਮ ਕਰਿਆ ਕਰਦੇ ਸਨ, ਉਸੇ ਤਖਤ ਨੂੰ ਪੁੱਟ ਕੇ ਘੋੜਿਆਂ ਦੇ ਮਗਰ ਬੰਨ੍ਹ ਕੇ ਧੂਹ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਆਂਦਾ ਸੀ। ਤਰਖਾਣ ਭਾਈਚਾਰੇ ਦੇ ਹੋਰ ਵੀ ਸ਼ਹੀਦ ਸਿੰਘਾਂ ਦਾ ਇਤਿਹਾਸ ਬਾ ਕਮਾਲ ਹੈ, ਪਰ ਅੱਜ ਅਸੀਂ ਇਹਨਾਂ ਤਰਖਾਣ ਸਿੱਖਾਂ ਨੂੰ ਗੁੱਲੀਘੜ ਆਖ ਕੇ ਕਿਤੇ ਨਾ ਕਿਤੇ ਉਹਨਾਂ ਮੁਗਲਾਂ ਦੇ ਸਾਥੀ ਬਣ ਰਹੇ ਹਾਂ। ਸੋ ਅੱਗੇ ਤੋਂ ਇਹ ਗੱਲ ਜਰਾ ਸੋਚ ਸਮਝ ਕੇ ਕਹਿਓ। ਸੋ ਦੋਸਤੋ, ਇਹ ਸੀ ਤਰਖਾਣ ਭਾਈਚਾਰੇ ਦਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।